ਉਹ ਖਡੂਰ ਸਾਹਿਬ ਦੇ ਹਲਕੇ ਤੋਂ ਚੁਣਾਵ ਲੜ ਰਹੇ ਨੇ ਬਤੌਰ ਆਜ਼ਾਦ ਉਮੀਦਵਾਰ। ਨਾ ਕਿਸੇ ਪਾਰਟੀ ਦਾ ਚੋਣ ਨਿਸ਼ਾਨ ਲੈਣ, ਨਾ ਕਿਸੇ ਤੋਂ ਸਿੱਧੇ ਤੌਰ ਤੇ ਉਹ ਮਦਦ ਮੰਗਣ, ਨਾ ਕਿਸੇ ਕੋਲੇ ਪਹੁੰਚ ਕਰਨ। ਨਹੀਂ ਜੀ, ਪ੍ਰਚਾਰ ਸਾਰੀ ਸੰਗਤ ਹੀ ਕਰੂਗੀ, ਸਾਰੀ ਸੰਗਤ ਹੀ ਉੱਥੋਂ ਦੀ ਜਿਹੜੀ ਆ ਉਹ ਪ੍ਰਚਾਰ ਕਰੂਗੀ ਤੇ ਪ੍ਰਚਾਰ ਉਹੀ।
Amritpal Singh ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਲੋਕ ਸਭਾ ਚੋਣ ਲੜਨਗੇ। ਚੋਣ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜੀ ਜਾਏਗੀ। ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। ਅੰਮ੍ਰਿਤਪਾਲ ਸਿੰਘ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰਨਗੇ। ਜੇਕਰ ਕੋਈ ਸਿਆਸੀ ਪਾਰਟੀ ਉਹਨਾਂ ਨੂੰ ਸਮਰਥਨ ਕਰਨਾ ਚਾਹੁੰਦੀ ਹੈ ਤਾਂ ਉਸ ਦਾ ਸਵਾਗਤ ਹੋਏਗਾ। ਅੰਮ੍ਰਿਤਪਾਲ ਸਿੰਘ ਦੇ ਵਕੀਲ ਤੇ ਸਾਬਕਾ ਸੰਸਦ ਮੈਂਬਰ ਰਾਜਦੇਵ ਸਿੰਘ ਖਾਲਸਾ ਨੇ ਦਾਅਵਾ ਕੀਤਾ ਹੈ ਕਿ ਉਹ ਖੁਦ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਦੀ ਕਮਾਨ ਸਾਂਭਣਗੇ।
ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਉਹ ਜਿਹੜੀਆਂ ਇੱਕ ਜੂਨ ਨੂੰ Punjab ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹ ਖਡੂਰ ਸਾਹਿਬ ਦੇ ਹਲਕੇ ਤੋਂ ਚੁਣਾਵ ਲੜ ਰਹੇ ਨੇ ਬਤੌਰ ਆਜ਼ਾਦ ਉਮੀਦਵਾਰ। ਤੇ ਉਸ ਦਾ ਫੈਸਲਾ ਉਹਨਾਂ ਨੇ ਮੇਰੀ ਨਾਲ ਜਿਹੜੀ ਮੀਟਿੰਗ ਹੋਈ ਸੀਗੀ ਚੌਵੀ ਅਪ੍ਰੈਲ ਨੂੰ, ਉਸ ਮੀਟਿੰਗ ਦੇ ਦੌਰਾਨ ਉਹਨਾਂ ਨੇ ਫੈਸਲਾ ਲਿਆ ਸੀ। ਉਸ ਮੀਟਿੰਗ ਦੇ ਦੌਰਾਨ ਇਹ ਫੈਸਲੇ ਦਾ ਮੈਂ ਬਾਹਰ ਆ ਕੇ ਐਲਾਨ ਕਰਿਆ ਸੀ ਤੇ ਉਸ ਸਮੇਂ ਕੁਝ ਸ਼ੰਕੇ ਉਭਾਰੇ ਗਏ ਸੀ ਕਿ ਇਹ ਉਹਨਾਂ ਦਾ ਫੈਸਲਾ ਹੈ ਜਾਂ ਨਹੀਂ ਹੈ। ਤੇ ਕੱਲ੍ਹ ਮਾਤਾ ਬਲਵਿੰਦਰ ਕੌਰ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਸ਼ੰਕਿਆਂ ਨੂੰ ਦੂਰ ਕਰਤਾ। ਜਿਹੜਾ ਮੈਂ ਬਿਆਨ ਦਿੱਤਾ ਸੀ, ਜਿਹੜਾ ਮੈਂ ਗੱਲ ਕਹੀ ਸੀ, ਹੂਬਹੂ ਉਹੀ ਬਿਆਨ ਦੇ ਕੇ ਉਸ ਦੀ ਮੁਕੰਮਲ ਤੌਰ ਤੇ ਪੁਸ਼ਟੀ ਹੋਈ।
ਗੱਲ ਕੀਤੀ ਜਾਵੇ ਖਡੂਰ ਸਾਹਿਬ ਤੋਂ ਕਿਹੜੀ ਕਿਹੜੀ ਪਾਰਟੀ ਨੇ ਤੁਹਾਨੂੰ ਜਿਹੜਾ ਸਮਰਥਨ ਦਿੱਤਾ ਹੈ ਕਿ ਉਹ ਉੱਥੇ ਨਹੀਂ ਲੜਨਗੀਆਂ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਫੇਵਰ ਚ ਆਉਣਗੀਆਂ?
ਦੇਖੋ, ਕਿਸੇ ਪਾਰਟੀ ਨੇ ਸਾਨੂੰ ਸਮਰਥਨ ਨਹੀਂ ਦਿੱਤਾ, ਨਾ ਕਿਸੇ ਪਾਰਟੀ ਦੇ ਨਾਲ ਗੱਲ ਹੋਈ ਹੈ, ਨਾ ਕਿਸੇ ਪਾਰਟੀ ਨੇ ਸਮਰਥਨ ਦਿੱਤਾ ਹੈ, ਨਾ ਕਿਸੇ ਪਾਰਟੀ ਨੇ ਕਿਹਾ ਵੀ ਅਸੀਂ ਉਮੀਦਵਾਰ ਨਹੀਂ ਐਲਾਨਾਂਗੇ। ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ, ਐਲਾਨ ਕਰਤਾ।
ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਕੱਲ੍ਹ ਆਖਿਆ ਸੀਗਾ ਜੇ ਉਹ ਸਾਡੇ ਤੱਕ ਪਹੁੰਚ ਕਰਦੇ ਆ, ਹੋ ਸਕਦਾ ਅਸੀਂ ਇਸ ਸੀਟ ਬਾਰੇ ਸੋਚੀਏ।
ਦੇਖੋ ਜੀ, ਪਹੁੰਚ ਕਰਨ ਦੀ ਲੋੜ ਨਹੀਂ, ਖਾਲਸਾ ਪੰਥ ਦਾ ਮੁੱਦਾ ਹੈ। ਅਸੀਂ ਕਿਸੇ ਕੋਲੇ ਪਹੁੰਚ ਕਰਦੇ ਪਈਏ ਫਿਰ ਸਾਰਿਆਂ ਕੋਲੇ ਪਹੁੰਚ ਕਰਨੀ ਪੈਂਦੀ ਹੈ। ਅਸੀਂ ਕਿਸੇ ਕੋਲੇ ਪਹੁੰਚ ਨਹੀਂ ਕਰਦੇ। ਉਹ ਉਹ ਐਲਾਨ ਕਰਨ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਮੋਸਟ welcome. ਜਿਹੜਾ ਵੀ ਸਾਡਾ ਜਿਹੜਾ ਹਮਾਇਤ ਕਰੂਗਾ, ਅਸੀਂ ਕੀ ਕਹਿੰਦੇ ਦੋਵੇਂ ਹੱਥਾਂ ਤੇ ਚੱਕ ਕੇ ਉਹ ਹਮਾਇਤ ਨੂੰ ਜਿਹੜੀ ਆ ਉਸ ਨੂੰ ਅਸੀਂ ਪ੍ਰਵਾਨਗੀ ਦੇਵਾਂਗੇ। ਤੇ ਪਰੰਤੂ ਪਹੁੰਚ ਕਰਨ ਦਾ ਕੋਈ ਮਤਲਬ ਨਹੀਂ ਹੈ। ਪਹੁੰਚ ਕਰਨ ਦਾ ਇੱਕ ਸਿਧਾਂਤਕ ਸਮਝੌਤਾ ਹੁੰਦਾ, ਉੱਥੇ ਕਈ ਪੱਖ ਦੇਖਣੇ ਪੈਂਦੇ ਆ ਤੇ ਉਹ ਪੱਖਾਂ ਨੂੰ ਦੇਖ ਕੇ ਜਿਹੜੀ ਹੈਗੀ ਆ ਉਹ ਪਹੁੰਚ ਹੁੰਦੀ ਹੁੰਦੀ ਹੈ। ਕੋਈ ਮਦਦ ਕਰਨਾ ਚਾਹੁੰਦਾ ਉਹ ਕਰ ਸਕਦਾ,
ਪਰੰਤੂ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਹੀ ਲੜਨਗੇ।
ਉਹ ਆਜ਼ਾਦ ਲੜਨ, ਨਾ ਕਿਸੇ ਪਾਰਟੀ ਦਾ ਚੋਣ ਨਿਸ਼ਾਨ ਲੈਣ, ਨਾ ਕਿਸੇ ਤੋਂ ਸਿੱਧੇ ਤੌਰ ਤੇ ਉਹ ਮਦਦ ਮੰਗਣ, ਨਾ ਕਿਸੇ ਕੋਲੇ ਪਹੁੰਚ ਕਰਨ। ਤੇ ਉਹ ਫੈਸਲਾ ਜਿਹੜਾ ਉਹਨਾਂ ਦਾ ਫੈਸਲਾ ਹੋਊਗਾ ਤੇ ਉਹ ਫੈਸਲਾ ਪਾਰਟੀ ਦਾ, ਜੇ ਕੋਈ ਪਾਰਟੀ ਸਾਡੀ ਮਦਦ ਕਰਦੀ ਆ ਅਨਕੰਡੀਸ਼ਨਲੀ।
ਅੰਮ੍ਰਿਤਪਾਲ ਸਿੰਘ ਇਸ ਵੇਲੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਅੰਮ੍ਰਿਤਪਾਲ ਅੰਮ੍ਰਿਤਸਰ ਦੇ ਪਿੰਡ ਜੱਲੂਪੁਰ ਖੇੜਾ ਦੇ ਰਹਿਣ ਵਾਲੇ ਨੇ। ਉਹ ਉਦੋਂ ਸੁਰਖੀਆਂ 'ਚ ਆਏ ਜਦੋਂ ਉਹਨਾਂ ਨੂੰ ਵਾਰਿਸ Punjab ਦੇ ਸੰਸਥਾ ਦਾ ਮੁਖੀ ਬਣਾਇਆ ਗਿਆ। ਇਸ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਦੁਬਈ 'ਚ ਟਰਾਂਸਪੋਰਟ ਦਾ ਕਾਰੋਬਾਰ ਕਰਦੇ ਸਨ। ਦੀਪ ਸਿੱਧੂ ਦੀ ਮੌਤ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਭਾਰਤ ਪਰਤੇ। ਉਨੱਤੀ ਸਤੰਬਰ ਦੋ ਹਜ਼ਾਰ ਬਾਈ ਨੂੰ ਅੰਮ੍ਰਿਤਪਾਲ ਸਿੰਘ ਨੂੰ ਸੰਸਥਾ ਦਾ ਮੁਖੀ ਬਣਾਇਆ ਗਿਆ।